ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਮੱਝਾਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ ਵਾਲੀ। ਤੇ ਬਾਕੀ ਸੂਈਆਂ ਦੀ ਆਪਣੇ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਹੀ ਬੋਲ ਦਿਓ।
956828752।
ਠੀਕ ਹੈ ਜੀ। ਤੇ ਅੱਜ ਕਿੰਨੀਆਂ ਟੋਟਲ?
ਚਾਰ ਮੱਝਾਂ ਇੱਕ ਵੈੜ ਆ।
4 ਮੱਝਾਂ ਤੇ ਇੱਕ ਵੈੜ ਹੈ ਨਾ?
ਹਾਂਜੀ।
ਤੇ ਅੱਜ ਫਿਰ ਭਾਅ ਜਾਇਜ਼ ਹੀ ਆ?
ਜੈ ਜੀ ਜੈ ਜੀ, ਤੋਕੜਾਂ ਵਾਲੇ ਭਾਅ ਵੀਰ ਜੀ, ਸੱਜਰਾਂ ਮਈਆਂ ਸੂਈਆਂ ਦੁੱਧ ਵਾਲੀਆਂ।
ਅੱਛਾ, ਠੀਕ ਆ।
ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਤੋਂ ਹੀ ਕਰ ਲਈਏ।
ਇਹਨੂੰ ਵੀਰ ਜੀ ਅੱਜ ਤੀਜਾ ਦਿਨ ਜੇ ਸੂਈ ਨੂੰ।
ਆਹ ਦੇਖ ਸਕਦੇ ਹਵਾਨਾ ਇਹਦਾ। ਕਿੰਨੇ ਚਿਰ ਦੀ ਸੂਈ ਆ?
ਤੀਜਾ ਦਿਨ ਜੇ ਸੂਈ ਨੂੰ ਜੀ।
ਅੱਛਾ,
ਹਾਂਜੀ, ਵੇਖੋ ਮਈ।
ਆਹ ਦੇਖ ਸਕਦੇ ਜੀ।
9 ਕਿਲੋ ਵੀਰ ਜੀ ਥੱਲੇ ਬੋਲਾ ਹੀ ਹੋਊਗਾ।
ਠੀਕ ਆ।
ਚੋਕੇ ਦੇਣੀ, ਇਹ ਨਹੀਂ ਕੋਈ ਗੱਲਾਂ ਬਾਤਾਂ ਵਾਲਾ, ਕੋਈ ਦੋ ਡੰਗ ਚੋਵੇ, 1.5 1.75 ਕਿਲੋ ਗਾੜ ਹੋਊਗੀ। ਤੇ ਚਵਾਈ ਲੱਗੀ ਹੈ ਕਿਤੇ ਕੱਲ੍ਹ ਨੂੰ ਗੱਲਾਂ, ਜਿਹੜਾ ਮਰਜ਼ੀ ਵੀ ਸੌਦਾ ਕਰਕੇ ਨਾ ਆ ਜੇ, ਜੇ ਚਵਾਈ ਤੋਂ ਡੰਗਰ ਫੇਲ ਹੋਊਗਾ ਖਰਚਾ ਤੇਲ ਦਾ ਵੀ ਦਵਾਂਗੇ।
ਅੱਛਾ, ਕਿੰਨਾ ਕੁ ਦੁੱਧ ਕਰੀ ਜਾਊਗੀ?
ਹਾਂਜੀ। ਦੁੱਧ ਵੀਰ ਜੀ 12 ਕਿਲੋ ਦੇ ਜੂਗੀ।
ਅੱਛਾ, 12 ਕੁ ਲੀਟਰ ਕਰੀ ਜਾਊਗੀ।
ਹਾਂਜੀ, 9 ਕਿਲੋ ਚੋ ਕੇ ਦਵਾਂਗੇ ਬੋਲਾ।
ਹੁਣ ਕਿੰਨਾ ਤਿਆਰ ਹੈ ਮੌਕੇ ਤੇ? ਤੇ ਪਰਸੋਂ ਦੀ ਸੂਈ ਆ, ਤੀਸਰਾ ਦਿਨ ਹੈ ਅੱਜ ਕਹਿੰਦੇ।
ਹਾਂਜੀ, ਪਰਸੋਂ ਦੀ ਸੂਈ, ਉਹ ਬੱਚਾ ਜੇ ਤਾਜ਼ਾ ਜੀ, ਕੱਟਾ ਮਗਰ ਜੇ।
ਤੋਰੋ ਹਾਂ ਫਿਰ ਇੱਕ ਵਾਰੀ। ਤੀਸਰੇ ਚੌਥੇ ਦਿਨ ਦੀ ਸੂਈ ਆ। ਕੋਈ ਵੀਰ ਉਸ ਹਿਸਾਬ ਨਾਲ ਫਿਰ ਹਿਸਾਬ ਲਾ ਲਏ ਵੀ ਹਫ਼ਤੇ ਤੱਕ ਜਿਹੜਾ ਇਹਨੇ ਪੂਰਾ ਦੁੱਧ ਤੇ ਜਿਹੜਾ ਪਹੁੰਚ ਜਾਣਾ ਹੈ।
ਤੇ ਚਵਾਈ ਲੱਗੀ ਆ ਕਿਤੇ ਕੱਲ੍ਹ ਨੂੰ ਗੱਲਾਂ। ਦੇਖੋ ਮਈ ਦਾ ਕਦਾ ਪੈਲ ਪੂਲ ਕਿੰਨੀ ਚੰਗੀ ਆ।
ਬਿਲਕੁਲ ਤਾਜ਼ਾ ਹੀ ਬੱਚਾ ਵਾ ਜਿਹੜਾ ਇਹਦਾ, ਹੁਣੇ ਤੁਹਾਨੂੰ ਦਿਖਾ ਦਿੰਨੇ। ਇੱਧਰ ਨੂੰ ਸਿੱਧੀ ਲਾਇਓ ਭਾਜੀ ਇੱਕ ਵਾਰੀ। ਹਾਂ, ਦੇਖ ਸਕਦੇ ਥੱਲਿਓਂ ਚੰਗੀ ਖੁੱਲੀ ਆ। ਇਹ ਆ ਵੀ ਚਲੋ ਅਜੇ ਟਾਈਮ ਵੀ ਸਵੇਰ ਦਾ ਵਾ,
ਤੇ ਮਈਆਂ ਵੀਰ ਜੀ ਚੋਈਆਂ ਟਾਈਮ ਨਾਲ 3 3:30 ਵਜੇ ਦੀ ਚਵਾਈ ਹੈ, 9 ਵਜੇ ਦੂਜਾ 8:30 9 ਵਜੇ ਡੇ ਜੇ।
ਅਜੇ 8:30 ਦਾ ਟਾਈਮ ਹੈ ਜਿਹੜਾ ਸਵੇਰ ਦਾ, 8 8:30 ਦਾ। ਤੇ
ਸ਼ਾਮਾਂ ਨੂੰ ਵੀ ਕੋਈ ਚੋਲੇ, ਸਵੇਰੇ ਵੀ ਚੋਲੇ, ਦੋ ਡੋਂਗ ਚੋ ਕੇ ਤਸੱਲੀ ਕਰਕੇ ਖੜੇ, ਬੇਸ਼ੱਕ ਦੀ ਸਾਈ ਕਰਕੇ ਵੀਡੀਓ ਕਾਲ ਤੇ ਚਵਾਵੇ।
ਠੀਕ ਹੈ।
ਆਪੋ
ਆਹ ਦੇਖ ਸਕਦੇ ਜੀ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਇਹਦਾ ਵੀਰ ਜੀ ਉੜਦੀ ਵਾਲਾ ਜੀ।
ਕਿੰਨਾ ਕੁ?
ਦੇ ਦਈਏ 72,000 ਦੀ।
ਹਾਂਜੀ, 72 ਦੀ।
72,000 ਦੀ ਦੇ ਦਈਏ। ਹਾਂਜੀ,
ਵੇਖ ਲੈ ਕਰੇ ਕਰੇ ਇੱਧਰ ਨੂੰ ਫਿਰ। ਬਾਕੀ ਥੱਲਿਓਂ ਤੇ ਉਸ ਤਰ੍ਹਾਂ ਚੰਗੀ ਆ ਜਿਹੜੀ,
ਸਾਰੀ ਚੰਗੀ। ਗਾਂ ਨੂੰ ਮਾਰੋ ਕੈਮਰਾ ਇੱਧਰ ਵੇਖੋ, ਗਾਂ ਨੂੰ ਕਿੱਦਾਂ ਲੇਵਾ ਆ। ਥਣ ਵੇਖੋ ਕਿੱਡਾ ਵਿਰਲਾ ਲੱਗਾ ਆ।
ਬਾਕੀ ਮਿਲਕ ਵੇਨ ਵੀ ਚੰਗੀ ਲੱਗੀ, ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ। ਇਹ ਆ ਵੀ ਅੱਜ ਉਹ ਮੱਝਾਂ ਵਾ ਜਿਨ੍ਹਾਂ ਨੇ ਦੁੱਧ ਚੋਣਾ ਵਾ ਮੇਨ, ਜਿਨ੍ਹਾਂ ਨੇ ਮੇਨ ਦੁੱਧ ਨਾਲ ਮਤਲਬ ਆ।
ਦੁੱਧ ਚੋਣ ਆਇਆ। ਹਾਂਜੀ ਹਾਂਜੀ,
ਤੇ ਕਿੰਨੇ ਦੀ ਦੇ ਦਈਏ ਫਿਰ ਜੱਸ?
70 ਦੀ ਦੇ ਦਈਏ।
1000 ਛੱਡ ਦਈਏ ਹੋਰ।
ਪੂਰੇ 65,000 ਦੀ ਵੀਰ ਜੀ ਦੇਣੀ, 65,000 ਦੀ ਦੇਣੀ ਆ।
ਅੱਛਾ, ਪੂਰੇ 65,000।
ਤੋਕੜਾਂ ਦਾ ਭਾਅ ਆ। ਵੇਖੋ ਮਹੀਂ ਕਿੱਦਾਂ ਦੀ ਸੱਜਰ ਮਹੀਂ ਆ, ਤੇ ਚੋਗੇ ਕੋਈ ਤਸੱਲੀ ਕਰਕੇ ਖੜੇ।
ਠੀਕ ਹੈ ਜੀ, ਠੀਕ ਆ,
ਕਹਿੰਦੇ ਚਵਾਈ ਲੱਗੀ ਕਿਤੇ ਕੱਲ ਨੂੰ ਕਰੋ। ਵੇਖੋ ਲੇਵਾ ਕਿੱਦਾਂ ਦਾ ਲੱਗਾ।
ਠੀਕ ਹੈ। 65,000 ਦੀ ਜਿਹੜੀ ਕਹਿੰਦੇ ਵੀ ਆ ਦੇ ਦੇਣੀ। ਬਿਲਕੁਲ ਤਾਜ਼ਾ ਬੱਚਾ ਜਿਹੜਾ ਉਹ ਬੱਚਾ ਸਾਹਮਣੇ, ਤੇ ਦੂਜਾ ਬੱਚਾ ਆ 2 ਨੰਬਰ ਤੇ ਜਿਹੜੀ ਦਿਖਾਉਣੀ ਆ ਉਹਦਾ ਬੱਚਾ ਆ ਜੇ।
ਆ ਦੂਜਾ ਬੱਚਾ ਤਾਜ਼ਾ ਜੀ ਤੋਂ ਚੌਥਾ ਦਿਨ ਜੇ ਸੂਈ ਨੂੰ ਅੱਜ।
ਬਿਲਕੁਲ ਤਾਜ਼ੇ ਬੱਚੇ ਆ ਦੋਵੇਂ। ਤੇ ਇਹਦੇ ਬਾਰੇ ਵੀ ਦੱਸ ਦਈਏ ਵੀਰ ਜੀ ਫਿਰ।
ਇਹਨੂੰ ਵੀਰ ਜੀ ਚੌਥਾ ਦਿਨ ਜੇ ਸੂਈ ਨੂੰ।
ਅੱਛਾ,
ਇਹਦੇ ਕੋਲ ਵੇਖੋ ਇੰਨੀ ਨਸਲ ਹੈ ਮਹੀਂ ਦੀ, ਪੂਛ ਤੱਕ ਜੈਡ ਬਲੈਕ ਗਿਆ।
ਠੀਕ ਆ।
ਹਾਂਜੀ, ਕਿਤੇ ਇੱਕ ਵਾਲ ਨਹੀਂ ਚਿੱਟਾ।
ਥਾਣ ਇੱਕ ਵਾਰੀ ਦਿਖਾਈਏ ਇਹਦੇ ਵੀ ਲਾਗੇ ਤੋਂ। ਆ ਦੇਖ ਸਕਦੇ ਚੰਗੇ ਗੈਪ ਤੇ ਜਿਹੜਾ ਥਾਣ ਹੈ, ਅਗਲਾ ਪਿਛਲੇ ਥਾਣ ਲਗਭਗ ਇੱਕੋ ਜਿਹੇ ਸਾਈਜ਼ ਦੇ ਆ, ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ।
ਥਾਣ ਵੇਖੋ ਕਿੱਡਾ ਚੰਗਾ ਲੱਗਾ, ਵਿਰਲਾ ਕਿੱਡਾ। ਬਾਕੀ ਸਿੰਗ ਮੜ ਜੇ ਰੁੱਕ ਕਰਾਉਣ ਵਾਲੇ ਆ, ਚਲੋ ਹੁਣ ਨਾ ਸਵੇਰ ਸਵੇਰ ਦਾ ਟਾਈਮ ਆ, ਅਸੀਂ ਕਰਾਈ ਨਹੀਂ ਆ।
ਇਹ ਵੀ ਸਿੰਗ ਜਿਹੜੇ ਕੱਟ ਕੇ ਛੋਟੇ ਹੋ ਜਾਣੇ ਆ।
ਬਾਕੀ ਮਹੀਂ ਚੰਗੀ ਮਹੀਂ ਹੈ ਝੋਟੀ, ਮੈਂ ਤੀਜਾ ਸੂਆ ਜੇ।
ਅੱਛਾ
ਹਾਂਜੀ, ਤੇ ਦੁੱਧ ਵੀਰ ਜੀ ਹੱਦੋਂ ਵੱਧ, ਕਿਤੇ ਚਵਾਈ 2 ਲੱਖ ਵਾਲੀ ਨੂੰ ਲੱਗੀ, ਕੋਈ ਵੀਰ ਚੋਗੇ ਫਿਰ ਮਹੀਂ ਦਾ ਸੌਦਾ ਕਰੇ।
ਅੱਛਾ,
ਹਾਂਜੀ, 2 ਕਿਲੋ ਗਾੜ ਹੋਊਗੀ ਦੀ, ਵੇਖੋ ਲੇਵਾ। ਬਾਕੀ ਸਿੰਗ ਜੇ ਕਿਸੇ ਨੇ ਰੁੱਕ ਕਰਾਉਣਾ ਹੋਊਗੇ ਕਰਾ ਵੀ ਦੇਵਾਂਗੇ।
ਠੀਕ ਆ। ਸਿੰਗ ਛੋਟੇ ਕਹਿੰਦੇ ਕਰਾ ਵੀ ਦੇਵਾਂਗੇ।
ਹਾਂਜੀ,
ਬਾਕੀ ਤੁਹਾਡੇ ਸਾਹਮਣੇ ਆ। ਤੇ ਉਸ ਤਰ੍ਹਾਂ ਕਿੰਨਾ ਹੁਣ ਦੁੱਧ ਤਿਆਰ ਇਹਦੇ ਕੋਲ
ਦੁੱਧ ਵੀਰ ਜੀ 10 11 ਝਿੱਗ ਖਾਣੇ, ਭਾਵੇਂ 12 13 ਕਰੀਏ, ਠੰਡਾ ਕਰਕੇ 10 ਕਿਲੋ ਤੋਂ ਬਾਹਰ ਹੋਊਗਾ ਬੋਲਾ ਜੀ।
ਕਿੰਨਾ ਕਰੀ ਜਾਊਗੀ ਇਹ?
ਦੁੱਧ ਵੀਰ ਜੀ 13 ਕਿਲੋ ਬਾਹਰ ਦੇ ਜੂਗੀ ਮਹੀਂ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ
ਥੱਲੇ ਉਹ ਵੇਖੋ ਕੀ ਚੀਜ਼ ਆ, ਲੈਤਣ ਗਾਈ ਆ ਵੇਖੋ। ਇਹ ਸ਼ਾਮਾਂ ਨੂੰ ਵੇਖੋ ਚੱਡਾ ਲੈ ਕੇ ਨਹੀਂ ਤੁਰਨ ਦਾ ਇਹਦੇ ਕੋਲ। ਥਣ ਵੇਖੋ ਕਿੱਡਾ ਕਿੱਡਾ ਵਿਰਲਾ ਲੱਗਾ, ਚਾਰੇ ਥਣ ਇੱਕੋ ਜਿਹੇ ਆ, ਕੋਲਿਆਂ ਦੇ ਲੱਗੇ ਵੇਖੋ।
ਸਿੱਧੀ ਲੈ ਜਾ ਵੀਰ ਜੀ ਇੱਕ ਵਾਰੀ। ਅੱਛਾ, ਬਾਕੀ ਇਹ ਆ ਵੀ ਥੱਲਿਓਂ ਜਿਹੜੀ ਆ ਸਫਾਈ 'ਚ ਆ, ਡੇਅਰੀਆਂ 'ਚ ਚੋਣ ਵਾਲੀਆਂ ਮੱਝਾਂ ਵਾ। ਸਾਰਾ ਸੂਰਾ ਸੂਆ ਚੋ ਕੇ ਫੇਰ ਓਨੇ ਓਨੇ ਦੀਆਂ ਵਿਕਣ ਵਾਲੀਆਂ।
ਥਣ ਵੇਖੋ ਕਿੱਦਾਂ ਦਾ ਲਗਾਇਆ, ਕਿੱਥੇ ਕਿੱਥੇ ਲਗਾਇਆ।
ਚਲੋ ਲੈ ਜਾਓ ਫਿਰ।
ਵੇਖੋ, ਕੋਈ ਡੋਕਾ ਤੇ ਨਹੀਂ, ਕੋਈ ਬਸਮਾਤ ਨਹੀਂ, ਵੇਖੋ ਬਿਲਕੁਲ ਸਾਫ਼ ਕੀਤੀ ਆ।
ਇਹ ਆ ਵੀ ਚਲੋ ਚਵਾਈ ਵੀ ਥੋੜੀ ਟਾਈਮ ਦੀ ਹੋਈ ਆ, ਤੇ ਜੇ ਟਾਈਮ ਵੀ ਜੇ ਕੋਈ ਜ਼ਿਆਦਾ ਨਹੀਂ ਹੋਇਆ ਤੇ ਸ਼ਾਮ ਤੱਕ ਤੇ ਚੰਗੀਆਂ ਭਰ ਜਾਣਗੀਆਂ ਫਿਰ ਇਹਦੇ।
ਸ਼ਾਮਾਂ ਨੂੰ ਕੋਈ ਵੀਰ ਸੱਦੇ ਵੀਰ ਜੀ, ਹੁਣ ਕੋਈ ਵੇਖ ਲੈ ਸ਼ਾਮ ਵੇਖ ਲਓ ਵੀਰ ਜੀ, ਮਹੀਂ ਥਾਣੇ ਚੋਗੇ ਦੇਣੀ ਤਸੱਲੀ ਕਰਾ ਕੇ, ਦੋ ਡੰਗ ਕੋਈ ਚੋਗੇ ਖੜੇ।
ਕਿੰਨੇ ਦੀ ਦਈਏ ਫਿਰ ਇਹ ਆਪਾਂ? ਅੱਛਾ, ਕਿੰਨੇ ਦੀ ਜੱਸ ਨੂੰ ਕਰ ਦਈਏ?
ਮੁੱਲ ਤੇ 80,000 ਦੇ, 75,000 ਦੀ ਦੇ ਦੇ, 1000 ਛੱਡ ਦਈਏ, ਦੇ ਦਾਂਗੇ ਜੇ ਕਹਤਾ, ਪਰ ਇੰਨੇ ਦੀ ਮਹੀਂ ਮਿਲੂਗੀ, ਇਹੋ ਜਿਹੀ ਚੀਜ਼ਾਂ ਇਹ ਚੀਜ਼ ਲੱਗੀ
ਅੱਛਾ, ਹੋਰ ਕਰ ਦਈਏ 72 ਦੀ ਪੂਰੇ ਦੀ। ਠੀਕ ਆ। ਬਾਕੀ ਥੱਲਿਓਂ ਜਿੰਨੀ ਵੀ ਆ ਸਫਾਈ 'ਚ ਆ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ। ਬਾਕੀ ਸ਼ਾਮ ਤੱਕ ਦੁੱਧ ਚੰਗੀ ਭਰ ਜੂਗੀ ਥੱਲੇ ਹਵਾਨੇ 'ਚ। ਆਹ ਦੇਖ ਸਕਦੇ ਜੀ। ਬਾਕੀ ਚਲੋ ਕੋਈ ਫੋਨ ਲਾਊਗਾ ਤੇ ਉਨੀ ਕੀ ਮਾਨਤਾਨ ਮੌਕੇ ਤੇ ਹੋਰ ਹੋ ਜਾਊਗਾ। ਤੇ ਹੁਣ ਆ ਗਈ ਆਪਣੇ ਕੋਲ,
ਗੱਬਣ ਨੀਲੀ ਰਾਵੀ ਦੀ ਜੀ, ਵੇਖ ਲਓ ਝੋਟੀ, ਇਹ ਵੀ 5-4 ਦਿਨ ਲੈਂਦੀ ਜੇ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ ਵੀ 11-12 ਕਿਲੋ ਦਊਗੀ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ ਵੀ।
ਹਾਂਜੀ ਹਾਂ ਓਏ,
ਬਾਕੀ ਇੱਕ ਵਾਰੀ ਆਹ ਦੇਖ ਸਕਦੇ ਵੀ ਪਿੱਛੇ ਤੋਂ ਲੈ ਕੇ ਤੇ ਗਾਂਹ ਤੱਕ ਚੰਗੀ ਤਿਆਰ ਹੁੰਦੀ।
ਬਾਕੀ ਥਣਾ ਦੀ ਪਿੱਛੇ ਦੀ ਫੁੱਲ ਗਰੰਟੀ, ਉਹ ਦੋ ਦਿਨਾਂ ਦੀ 3 ਦਿਨਾਂ ਦਾ ਤਿਆਰ ਆ।
ਮਿਲਕ ਮੈਨ ਵੀ ਚੰਗੀ ਲੱਗੀ ਆ ਤੇ ਅਗਲੇ ਪਿਛਲੇ ਥਾਣੇ ਦੇ ਵੀ ਦੇਖ ਸਕਦੇ ਚੰਗੇ ਲੱਗੇ। ਬਾਕੀ ਤਿਆਰੀ ਜੀ, ਇਹਨੇ ਵੀ ਬਹੁਤਾ ਟਾਈਮ ਨਹੀਂ ਖੜਨਾ, ਕੋਈ 2-4 ਦਿਨ ਹੀ ਆ ਬਸ ਇਹਦੇ। ਹਾਂ, ਦੇਖ ਸਕਦੇ ਜੀ ਥੱਲੇ ਇੱਕ ਵਾਰੀ। ਠੀਕ ਹੈ, ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਤੇ ਵੀਰ ਜੀ ਦਾ 80,000 ਦੇ, 75,000 ਦੀ ਦੇ ਦਾਂਗੇ।
ਅੱਛਾ, 75 ਦੀ ਕਿ ਹੋਰ ਕਰ ਦਈਏ ਮਨ?
ਹਾਂਜੀ ਹਾਂਜੀ, ਦੱਸੋ ਕਿੰਨਾ ਕਰਨਾ?
2-3 ਹਜ਼ਾਰ ਛੱਡ ਦਈਏ ਹੋਰ, 72,000 ਦੀ ਜਿਹੜੀ ਦੇ ਦੇਣੀ ਆ।
72,000 ਦੀ ਹਾਂ ਨਾ ਦੇਣੀ।
ਠੀਕ ਹੈ ਜੀ। ਤੇ ਆ ਵੀ ਮੱਝ ਚੰਗੇ ਕੱਦ ਕਾਠ 'ਚ ਆ।
ਵੱਡੀ ਹੈ, ਵੱਡੀ ਝੋਟੀ।
ਕਿੰਨਾ ਦੁੱਧ ਤਿਆਰ ਇਹਦੇ ਕੋਲ?
ਦੁੱਧ ਵੀਰ ਜੀ ਇਸ 12 ਕਿਲੋ, 11 ਕਿਲੋ ਚੋ ਕੇ ਦੇਣਾ, ਦੋ ਡੰਗ ਤਸੱਲੀ ਕਰਕੇ।
ਪੱਕਾ ਤਿਆਰ ਜਿਹੜਾ
ਹਾਂਜੀ, 15 ਦਿਨਾਂ ਦੀ ਸੂਈ, ਮਗਰ ਕੱਟੀ ਜਦੋਂ 15 ਦਿਨ
15 ਦਿਨਾਂ ਦੀ ਸੂਈ ਆ ਤੇ ਮਗਰ ਇਹਦੇ ਕੱਟੀ ਆ।
ਕੱਟੀ ਏ,
ਅੱਜ ਲੈ ਆਓ ਜੀ। ਤੇ 11-12 ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਤਿਆਰ ਆ ਇਹਦੇ ਕੋਲ ਮੌਕੇ ਤੇ।
ਚੋ ਕੇ ਤਸੱਲੀ ਕਰਕੇ ਖੜੇ ਹੋ।
ਤੇ ਬਾਕੀ ਪੂਰੇ ਚੰਗੇ ਕੱਦ ਕਾਠ 'ਚ ਆ ਜਿਹੜੀ ਇਹ ਮੱਝ।
ਬਗੀਚਾ ਰਾਜੀ ਹੋ ਗਿਆ ਓਏ?
ਫੋਨ ਲਾਇਆ ਉਧਰ ਪਿੰਡ ਆਇਆ ਤੇ ਕੋਈ ਚੁੱਕਿਆ ਹੀ ਨਹੀਂ।
ਹਾਂ, ਫੈਮਿਲੀ ਕਿੰਨੀ ਪਿਆ ਬਗੀਚਾ ਰਾਜੀ ਹੋ ਗਿਆ ਆ। ਬਗੀਚਾ ਬਾਰਡਰ ਏਰੀਆ ਦੀ ਮਈਆਂ ਵੇਚਦਾ ਹੈ। ਮੈਂ ਕਿਹਾ ਤੈਨੂੰ ਕਿੱਦਾਂ ਚੇਤਾ ਆ ਗਿਆ? ਐ ਤੈਨੂੰ ਕਿੱਦਾਂ ਚੇਤਾ ਆ ਗਿਆ?
ਆਹ ਦੇਖ ਸਕਦੇ ਜੀ, ਤੇ ਆਹ ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ ਇਹਦਾ ਵੀ। ਬਾਕੀ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਜਵਾਨ।
ਵੀਰ ਜੀ ਚੋ ਕੇ ਕੋਈ ਤਸੱਲੀ ਕਰਕੇ ਖੜੇ ਝੋਟੀ। ਦੇਖੋ ਵੱਡੀ ਝੋਟੀ ਆ, ਇਹ ਤੋਕੜ ਗੱਭਣ ਹੋਊਗੀ ਨਾ, ਜਿੰਨੇ ਦੀ ਹੁਣ ਦੇ ਲਾਂਗੇ ਇੰਨੇ ਦੀ ਲੈ ਲਾਂਗੇ।
ਆਹ ਦੇਖ ਸਕਦੇ ਜੀ, ਪੂਰੀ ਚੜਾਈ ਚ ਆ ਮੱਝ ਮਗਰੋਂ। ਹਾਂਜੀ, ਅੱਛਾ, ਕਿੰਨਾ ਇਹਦਾ ਮੁੱਲ?
ਹਾਂਜੀ, ਮੁੱਲ ਤੇ ਤਾਂ ਲੱਖ ਹੀ ਜੇ।
ਅੱਛਾ, ਕਿੰਨੇ ਦੀ ਯੈਸ ਨੋ ਕਰਦੇ?
ਹਾਂਜੀ, 95 ਦੇ ਦੀ,
ਪੂਰੇ 90 ਦੀ।
ਦੋ ਛੱਡਾਂਗੇ 90 ਚੋਂ, 80,000 ਦੀ ਤੋਕੜ ਗੱਭਣ ਹੀ ਲੈ ਲਾਂਗੇ।
ਅੱਛਾ, 88,000 ਦੀ।
ਵੇਖੋ ਕੱਦ ਕਾਠ ਕਿੱਡਾ ਝੋਟੀ ਦਾ।
ਠੀਕ ਹੈ। ਬਾਕੀ ਕੋਈ ਵੀਰ ਇੱਥੇ ਆਣ ਕੇ ਵੇਖੇ ਇੱਕ ਵਾਰੀ,
ਛੱਡ ਜਿਹੜਾ ਵੀਰ ਜੀ ਇੱਥੇ ਆਊਗਾ ਛੱਡ ਕੇ ਨਾ ਜਾਊਗਾ ਝੋਟੀ ਵੇਖ ਕੇ ਆਣ ਕੇ।
ਕੱਦ ਕਾਠ ਪੱਖੋਂ ਪੂਰੀ ਜਵਾਨ ਆ ਜਿਹੜੀ, ਬਾਕੀ ਸਾਰੀਆਂ ਮੱਝਾਂ ਨਾਲੋਂ ਉੱਚੀ ਆ ਜਿਹੜੀ ਇਹ ਜਿੰਨੀਆਂ ਤੁਹਾਨੂੰ ਦਿਖਾਈਆਂ ਅੱਜ। ਤੇ ਆਹ ਸੂਈ ਸਵਾਈ ਆ ਹਨਾ, ਕਿੰਨੇ ਦਿਨਾਂ ਦੀ ਸੂਈ ਆ ਇਹ?
ਇਹ ਪਹਿਲਣ ਵੱਛੀ ਸੂਈ ਏ, ਇਹਨੂੰ ਅੱਜ ਚੌਥਾ ਦਿਨ ਜੀ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਇਹਦੇ ਕੋਲ 10 ਕਿਲੋ ਵੀਰ ਜੀ ਬੋਲਾ ਹੀ ਹੋਊਗਾ, ਚੋ ਕੇ ਤਸੱਲੀ ਕਰਕੇ ਖੜੇ, ਥਣ ਵੇਖੋ ਕਿੰਨਾ ਲੱਗਾ, ਕੋਈ 10 ਕਿਲੋ ਕੋਈ ਦੁੱਧ ਵੀਰ ਜੀ 13-14 ਕਿਲੋ ਦੇ ਜਾਊਗੀ, ਕੋਈ ਰੱਸੀ ਕੋਈ ਵੰਗਾ ਨਹੀਂ ਪਾਉਣਾ, ਚਿੱਟਾ ਦੁੱਧ ਹੋਊਗਾ।
ਕਿੰਨਾ ਚ ਤਿਆਰ ਹੋਣਾ, ਕਿੰਨਾ ਕਰੀ ਜਾਊਗੀ? ਤੋਰ ਦੋ ਫਿਰ,
ਤੇ ਚੋਣ ਲੱਗੀ ਹੋਈ ਡੜੀ ਪੋਲੀ।
ਲੈ ਆਇਓ ਜੀ।
ਬਾਕੀ ਆਹ ਵੇਖੋ ਤੁਹਾਨੂੰ,
ਆਹ ਦੇਖ ਸਕਦੇ ਜੀ,
ਬਾਕੀ ਇਹ ਵੇਖੋ, ਇਹ ਵੀ ਨਹੀਂ ਕਿ ਗਰਮ ਆ,
ਉਸ ਤਰ੍ਹਾਂ ਠੰਡੀ ਆ, ਉਸ ਤਰ੍ਹਾਂ ਵੈਸੇ ਡਰ ਜੇ ਤੇ ਡਰ ਜੇ ਵੱਖਰੀ ਗੱਲ ਆ।
ਹਾਂ ਠੰਡੀ, ਕੋਈ ਰੱਸੀ ਨਹੀਂ ਵੰਗਾ ਨਹੀਂ ਪਾਉਣਾ।
ਤੇ ਇਹਦਾ ਫਿਰ ਮੁੱਲ
ਮੁੱਲ ਤੇ ਵੀਰ ਜੀ 40,000 ਦੀ।
40,000
ਹਾਂਜੀ,
ਤੇ ਕਰ ਦਿਓ ਕੋਈ ਮਾਨਤਾ ਨਾ ਹੋਰ।
38,000 ਦੀ ਦੇ ਦਾਂਗੇ, 38,000 ਦੀ ਦੇ ਦਾਂਗੇ, ਦੇ ਦਾਂਗੇ।
ਹਾਂਜੀ, ਪੂਰੇ 35 ਦੀ। ਠੀਕ ਹੈ ਜੀ।
ਚੋ ਕੇ 10 ਕਿਲੋ ਸਾਡੇ ਘਰੋਂ ਲੈ ਕੇ ਜਾਵੇ ਕੋਈ।
ਤੇ ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰੋ, ਵੇਖ ਚਾਖ ਕੇ ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।